ਤਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਸ਼ਹਿਰ ਦੀ, ਜਿੱਥੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੋ ਵੱਡੀਆਂ ਕਾਰਵਾਈਆਂ ਹੋਈਆਂ ਨੇ। ਇੱਕ ਕਾਰਵਾਈ ਤਾਂ ਏਅਰਪੋਰਟ ਦੇ ਉੱਪਰ ਹੋਈ ਹੈ, ਜਦਕਿ ਦੂਜੀ ਕਾਰਵਾਈ ਐਸ ਐਸ ਓ ਸੀ ਨੇ ਕੀਤੀ ਹੈ, ਜਿੱਥੇ ਏਅਰਪੋਰਟ ਤੇ ਜਿਹੜੀ ਕਾਰਵਾਈ ਹੋਈ ਹੈ ਉੱਥੇ ਇੱਕ ਵਿਅਕਤੀ ਦੇ ਕੋਲੋਂ ਦੋ ਕਰੋੜ ਛਿਆਹਠ ਲੱਖ ਰੁਪਏ ਦੀ ਕਰੰਸੀ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਇਹ ਕਰੰਸੀ ਇੱਕ ਪ੍ਰਕਾਰ ਦੀ ਨਹੀਂ ਸਗੋਂ ਗਿਆਰਾਂ ਤਰ੍ਹਾਂ ਦੀ ਸੀ। ਤਾਂ ਗਿਆਰਾਂ ਤਰ੍ਹਾਂ ਦੀ ਕਰੰਸੀ ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਇਹ ਵਿਅਕਤੀ ਜਿਹੜਾ ਕਿ ਦੁਬਈ ਜਾ ਰਿਹਾ ਸੀ ਤੇ ਇਸ ਦੇ ਬੈਗ ਦੇ ਵਿੱਚ ਗਿਆਰਾਂ ਤਰ੍ਹਾਂ ਦੀ ਕਰੰਸੀ ਆ ਜਿਹੜੀ ਉਹ ਲਕੋਈ ਹੋਈ ਸੀ, ਜਿਸ ਨੂੰ ਹੁਣ ਜ਼ਬਤ ਕਰ ਲਿਆ ਗਿਆ। ਤੇ ਦੂਜੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਦੂਜੀ ਕਾਰਵਾਈ ਆ ਜਿਹੜੀ ਉਹ ਐਸ ਐਸ ਓ ਸੀ ਨੇ ਕੀਤੀ ਹੈ, ਜਿੱਥੇ ਨੰਗਲ ਕੁੱਲਰ ਰੋਡ ਦੇ ਉੱਪਰ ਇੱਕ ਵੱਡੀ ਬਰਾਮਦਗੀ ਆ ਜਿਹੜੀ ਉਹ ਹਥਿਆਰਾਂ ਦੀ ਹੋਈ ਹੈ, ਜਿੱਥੇ ਦੋ ਰਾਕੇਟ ਗ੍ਰਨੇਡ, ਦੋ I E D, ਪੰਜ ਹੈਂਡ ਗ੍ਰਨੇਡ ਅਤੇ ਇੱਕ ਵਾਇਰਲੈਸ ਕਨੈਕਸ਼ਨ ਸੈੱਟ ਆ ਜਿਹੜਾ ਉਹ ਬਰਾਮਦ ਹੋਇਆ। ਅੰਮ੍ਰਿਤਸਰ ਪੁਲਿਸ ਥਾਣੇ ਦੇ ਵਿੱਚ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਦੋ ਵੱਡੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਕੀਤੀਆਂ ਗਈਆਂ ਨੇ, ਜਿੱਥੇ ਏਅਰਪੋਰਟ ਦੇ ਉੱਪਰ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਦੋ ਕਰੋੜ ਛਿਆਹਠ ਲੱਖ ਰੁਪਏ ਦੀ ਗਿਆਰਾਂ ਤਰ੍ਹਾਂ ਦੀ ਕਰੰਸੀ ਆ ਜਿਹੜੀ ਉਹ ਬਰਾਮਦ ਹੋਈ ਹੈ। ਤੇ ਦੂਜੇ ਪਾਸੇ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਨੰਗਲ ਕੁੱਲਰ ਰੋਡ ਦੇ ਉੱਪਰ ਹੋਈ ਹੈ, ਜਿੱਥੇ ਦੋ ਰਾਕੇਟ ਗ੍ਰਨੇਡ, ਦੋ I E D, ਪੰਜ ਹੈਂਡ ਗ੍ਰਨੇਡ ਅਤੇ ਇੱਕ ਵਾਇਰਲੈਸ ਕਨੈਕਸ਼ਨ ਸੈੱਟ ਆ ਜਿਹੜਾ ਉਹ ਪੁਲਿਸ ਨੇ ਬਰਾਮਦ ਕੀਤਾ। ਤਾਂ ਅੰਮ੍ਰਿਤਸਰ ਪੁਲਿਸ ਥਾਣੇ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਸ਼ਹਿਰ ਦੀ, ਜਿੱਥੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੋ ਵੱਡੀਆਂ ਕਾਰਵਾਈਆਂ ਹੋਈਆਂ ਨੇ। ਇੱਕ ਕਾਰਵਾਈ ਤਾਂ ਏਅਰਪੋਰਟ ਦੇ ਉੱਪਰ ਹੋਈ ਹੈ, ਜਦਕਿ ਦੂਜੀ ਕਾਰਵਾਈ ਐਸ ਐਸ ਓ ਸੀ ਨੇ ਕੀਤੀ ਹੈ, ਜਿੱਥੇ ਏਅਰਪੋਰਟ ਤੇ ਜਿਹੜੀ ਕਾਰਵਾਈ ਹੋਈ ਹੈ ਉੱਥੇ ਇੱਕ ਵਿਅਕਤੀ ਦੇ ਕੋਲੋਂ ਦੋ ਕਰੋੜ ਛਿਆਹਠ ਲੱਖ ਰੁਪਏ ਦੀ ਕਰੰਸੀ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਇਹ ਕਰੰਸੀ ਇੱਕ ਪ੍ਰਕਾਰ ਦੀ ਨਹੀਂ ਸਗੋਂ ਗਿਆਰਾਂ ਤਰ੍ਹਾਂ ਦੀ ਸੀ। ਤਾਂ ਗਿਆਰਾਂ ਤਰ੍ਹਾਂ ਦੀ ਕਰੰਸੀ ਦੇ ਨਾਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਇਹ ਵਿਅਕਤੀ ਜਿਹੜਾ ਕਿ ਦੁਬਈ ਜਾ ਰਿਹਾ ਸੀ ਤੇ ਇਸ ਦੇ ਬੈਗ ਦੇ ਵਿੱਚ ਗਿਆਰਾਂ ਤਰ੍ਹਾਂ ਦੀ ਕਰੰਸੀ ਆ ਜਿਹੜੀ ਉਹ ਲਕੋਈ ਹੋਈ ਸੀ, ਜਿਸ ਨੂੰ ਹੁਣ ਜ਼ਬਤ ਕਰ ਲਿਆ ਗਿਆ। ਤੇ ਦੂਜੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਦੂਜੀ ਕਾਰਵਾਈ ਆ ਜਿਹੜੀ ਉਹ ਐਸ ਐਸ ਓ ਸੀ ਨੇ ਕੀਤੀ ਹੈ, ਜਿੱਥੇ ਨੰਗਲ ਕੁੱਲਰ ਰੋਡ ਦੇ ਉੱਪਰ ਇੱਕ ਵੱਡੀ ਬਰਾਮਦਗੀ ਆ ਜਿਹੜੀ ਉਹ ਹਥਿਆਰਾਂ ਦੀ ਹੋਈ ਹੈ, ਜਿੱਥੇ ਦੋ ਰਾਕੇਟ ਗ੍ਰਨੇਡ, ਦੋ I E D, ਪੰਜ ਹੈਂਡ ਗ੍ਰਨੇਡ ਅਤੇ ਇੱਕ ਵਾਇਰਲੈਸ ਕਨੈਕਸ਼ਨ ਸੈੱਟ ਆ ਜਿਹੜਾ ਉਹ ਬਰਾਮਦ ਹੋਇਆ। ਅੰਮ੍ਰਿਤਸਰ ਪੁਲਿਸ ਥਾਣੇ ਦੇ ਵਿੱਚ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਤਾਂ ਦੋ ਵੱਡੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਕੀਤੀਆਂ ਗਈਆਂ ਨੇ, ਜਿੱਥੇ ਏਅਰਪੋਰਟ ਦੇ ਉੱਪਰ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਦੋ ਕਰੋੜ ਛਿਆਹਠ ਲੱਖ ਰੁਪਏ ਦੀ ਗਿਆਰਾਂ ਤਰ੍ਹਾਂ ਦੀ ਕਰੰਸੀ ਆ ਜਿਹੜੀ ਉਹ ਬਰਾਮਦ ਹੋਈ ਹੈ। ਤੇ ਦੂਜੇ ਪਾਸੇ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਨੰਗਲ ਕੁੱਲਰ ਰੋਡ ਦੇ ਉੱਪਰ ਹੋਈ ਹੈ, ਜਿੱਥੇ ਦੋ ਰਾਕੇਟ ਗ੍ਰਨੇਡ, ਦੋ I E D, ਪੰਜ ਹੈਂਡ ਗ੍ਰਨੇਡ ਅਤੇ ਇੱਕ ਵਾਇਰਲੈਸ ਕਨੈਕਸ਼ਨ ਸੈੱਟ ਆ ਜਿਹੜਾ ਉਹ ਪੁਲਿਸ ਨੇ ਬਰਾਮਦ ਕੀਤਾ। ਤਾਂ ਅੰਮ੍ਰਿਤਸਰ ਪੁਲਿਸ ਥਾਣੇ ਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ।